ਚਾਂਦੀ ਆ ਗਿਆ ਬਾਈ, ਹੁਣ ਰੇਡ ਪਊਗੀ।
ਕਬੱਡੀ ਨੂੰ ਪ੍ਰਮੋਟ ਕੀਤਾ ਜਾਵੇ, ਕਬੱਡੀ ਥੋੜ੍ਹੀਆਂ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਣ, ਪਲੇਅਰਾਂ ਨੂੰ ਦਿੱਤੀਆਂ ਜਾਣ ਜੀ, ਅਤੇ ਜੇ ਕਿਸੇ ਪਲੇਅਰ ਦੇ ਸੱਟ ਫੇਟ ਵੱਜਦੀ ਆ ਤਾਂ ਉਸਦੀ ਵੀ ਮਦਦ ਕੀਤੀ ਜਾਵੇ।
ਆ ਇਹਨਾਂ ਨੇ ਮੈਟ ਵਿਛਾਇਆ ਹੋਇਆ, ਇੱਥੇ ਇਹ ਬੈਠੇ ਨੇ, ਇੰਨੀ ਅੱਤ ਦੀ ਗਰਮੀ ਦੇ ਵਿੱਚ ਇਹ ਬੈਠੇ ਨੇ। ਸਿਰਫ ਇਹੀ ਨਹੀਂ, ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹਾਂਗੀ ਕਿ ਉਧਰ ਦੀਆਂ ਤਸਵੀਰਾਂ ਵੀ ਦਿਖਾਉਣ। ਉਹ ਖੇਤ ਦੀਆਂ ਤਸਵੀਰਾਂ ਨੇ ਜਿੱਥੇ ਇਹ ਬੈਠੇ ਹੋਏ ਨੇ। ਤਾਂ ਇਹ ਕਹਿੰਦੇ ਨੇ ਕਿ ਹਰ ਥਾਂ ਤੇ ਸਾਨੂੰ ਅਜਿਹੀਆਂ ਮੁਸ਼ਕਲਾਂ ਜ਼ਰੂਰ ਆਉਂਦੀਆਂ ਨੇ। ਕੀ ਤੁਸੀਂ ਡਲਿਆਂ ਤੇ ਬਹਿ ਕੇ, ਕੂੜੇ ਦੇ ਉੱਤੇ ਬਹਿ ਕੇ, ਬੱਜਰੀ ਤੇ ਤੁਸੀਂ ਬੈਠੇ ਖੁਸ਼ ਹੋ? ਗੈਂਗਸਟਰਵਾਦ ਦੀ ਗੱਲ ਆਉਂਦੀ ਆ, ਜਦੋਂ ਕਿਤੇ ਲੁੱਟ ਖੋਹ ਦੀ ਗੱਲ ਆਉਂਦੀ ਆ, ਤਾਂ ਜਦੋਂ ਬੰਦੇ ਫੜੇ ਜਾਂਦੇ ਨੇ, ਕਹਿੰਦੇ ਨੇ ਵੀ ਇਹ ਨਾ ਬੜਾ ਸੋਹਣਾ ਖਿਡਾਰੀ ਹੁੰਦਾ ਸੀ, ਪਿੰਡ ਵਾਲੇ ਕਹਿੰਦੇ ਨੇ ਹਨਾ ਵੀ ਕਿਹੜੇ ਰਾਹ ਪਏ ਨੇ, ਕੀ ਕਰ ਰਹੇ ਨੇ?
ਜੇ ਜਦੋਂ ਕੋਈ ਪਲੇਅਰ ਕੋਈ ਗਲਤ ਕੰਮ ਕਰਦਾ ਨਾ, ਉਹ ਹਾਈਲਾਈਟ ਬਹੁਤ ਜ਼ਿਆਦਾ ਹੁੰਦਾ। ਅਸੀਂ ਖੇਲਦੇ ਆਂਗੇ ਵੀ ਆਪਦੀ ਬਾਡੀ ਨੂੰ ਫਿੱਟ ਰੱਖ ਸਕੀਏ, ਬਸ ਸਾਨੂੰ ਹੋਰ ਕੋਈ ਮਤਲਬ ਨਹੀਂ ਹੈਗਾ।
ਫਿੱਟ ਰੱਖੀ ਸੀ, ਬਿਲਕੁਲ।
ਅਸੀਂ ਸਿਰਫ ਆਪਦੀ ਬਾਡੀ ਨੂੰ ਫਿੱਟ ਰੱਖਣ ਵਾਸਤੇ ਆਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ on air ਤੇ ਅੱਜ ਦੇਦਣਾ ਪਿੰਡ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਕਬੱਡੀ ਦਾ ਮਹਾਕੁੰਭ ਚੱਲ ਰਿਹਾ ਹੈ। ਖਿਡਾਰੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਖਿਡਾਰੀ ਕਿੱਥੇ ਨੇ, ਤਾਂ ਖਿਡਾਰੀ ਵਿਚਾਰੇ ਸਾਡੇ ਮੋਟਰਾਂ ਤੇ ਸਾਨੂੰ ਲੱਭੇ ਨੇ, ਖੇਤਾਂ ਦੇ ਵਿੱਚ ਜਾ ਕੇ ਲੱਭੇ ਨੇ, ਕਿਉਂਕਿ ਇੱਥੇ ਇਹ ਰੈਸਟ ਕਰ ਰਹੇ ਨੇ। ਸੋ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਨਾ ਬੈਠਣ ਖੜਨ ਦਾ ਵੀ ਕੁਝ ਨਾ ਕੁਝ ਤਾਂ ਇੰਤਜ਼ਾਮ ਕੀਤਾ ਜਾਵੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਇੱਥੇ ਇਹ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੇ ਭਾਜੀ, ਕਿੱਥੋਂ ਆਏ ਹੋ?
ਅਸੀਂ ਸਾਡਾ ਪਿੰਡ ਰਾਮਪੁਰਾ ਜੀ, ਮੇਰਾ ਨਾਮ ਚਾਂਦੀ ਹੈ ਜੀ, ਚਾਂਦੀ ਰਾਮਪੁਰੇ ਨਾਂ 'ਤੇ ਮੈਂ ਖੇਡਦਾ ਜੀ।
ਜੀ ਜੀ, ਹਾਂ,
ਮੇਰਾ ਪਿੰਡ ਰਾਮਪੁਰਾ ਸੰਗਰੂਰ ਦੇ ਡਿਸਟ੍ਰਿਕਟ ਹੈ ਜੀ।
ਅੱਛਾ, ਸੰਗਰੂਰ, ਰਾਮਪੁਰਾ ਬਠਿੰਡੇ 'ਚ ਨਹੀਂ ਪੈਂਦਾ?
ਅਸੀਂ ਨਹੀਂ ਮੈਡਮ, ਸੰਗਰੂਰ 'ਚ ਹੈ ਜੀ। ਹਾਂਜੀ, ਤਹਿਸੀਲ ਭਵਾਨੀਗੜ੍ਹ ਹੈ ਜੀ।
ਸੰਗਰੂਰ 'ਚ ਵੀ ਰਾਮਪੁਰਾ ਹੈ। ਅੱਛਾ ਜੀ ਜੀ।
ਹਾਂਜੀ ਹਾਂਜੀ।
ਤੇ ਤੁਹਾਡੀ ਟੀਮ ਦਾ ਨਾਮ ਕੀ ਹੈ?
ਰਾਮਪੁਰੇ ਨਾਂ 'ਤੇ ਖੇਡਣ, ਦਲਵੀਰ ਕੋਚ ਰਾਮਪੁਰਾ ਜੀ।
ਅੱਛਾ ਅੱਛਾ, ਓਕੇ ਓਕੇ।
ਹਾਂਜੀ।
ਤੇ ਕਬੱਡੀ ਖੇਡਣ ਕਿੰਨੇ ਟਾਈਮ ਤੋਂ ਕਬੱਡੀ ਖੇਡ ਰਹੇ ਹੋ?
ਮੈਡਮ ਦਸ ਸਾਲ ਹੋ ਗਏ, ਜਿਹੜੀ ਅੱਜ ਵਾਪਸੀ ਮੈਂ ਸੱਤ ਸਾਲਾਂ ਬਾਅਦ ਵਾਪਸੀ ਕਰੀ ਹੈ ਜੀ।
ਅੱਛਾ,
ਹਾਂਜੀ, ਸੱਤ ਸਾਲਾਂ ਬਾਅਦ ਦੁਬਾਰਾ ਖੇਡਣ ਆਇਆ ਜੀ ਮੈਂ।
ਤੇ ਸੱਤ ਸਾਲ ਕਿੱਥੇ ਰਹੇ?
ਮੈਡਮ ਸੱਟ ਲੱਗੀ ਸੀ ਤਾਂ ਰੈਸਟ 'ਤੇ ਸੀ ਜੀ ਮੈਂ।
ਅੱਛਾ, ਤੇ ਮਤਲਬ ਕਿ ਸੱਟ ਲੱਗੀ, ਸੱਤ ਸਾਲ ਤੁਸੀਂ ਨਹੀਂ ਆਏ, ਹੁਣ ਵਾਪਸੀ ਕੀਤੀ ਹੈ, ਤਾਂ ਕਿਸ ਨੇ ਤੁਹਾਡੀ ਮਦਦ ਕੀਤੀ ਹੈ ਦੁਬਾਰਾ?
ਹਾਂਜੀ।
ਜਦੋਂ ਤੁਸੀਂ ਤੁਹਾਡੀ ਸੱਟ ਲੱਗੀ ਹੈ, ਕੀ ਉਦੋਂ ਕਲੱਬ ਵਾਲਿਆਂ ਵੱਲੋਂ, ਐਨ ਆਰ ਆਈ ਭੈਣ ਭਰਾਵਾਂ ਵੱਲੋਂ, ਜਾਂ ਫਿਰ ਜਿਵੇਂ ਆਪਾਂ ਕਬੱਡੀ ਮਾਂ ਬੋਲੀ ਨੂੰ ਪਿਆਰ ਕਰਦੇ ਆ ਪਿਆਰ ਕਰਦੇ ਆ ਐਵੇਂ ਕਹਿੰਦੇ ਰਹਿੰਦੇ ਆ, ਕੀ ਵਾਕਿਆ ਹੀ ਕੋਈ ਖਿਡਾਰੀਆਂ ਨੂੰ ਸਾਂਭਦਾ ਵੀ ਹੈ?
ਨਹੀਂ ਮੈਡਮ, ਸਾਡੇ ਦਲਵੀਰ ਕੋਚ ਨੇ ਜੀ ਰਾਮਪੁਰੇ ਵਾਲੇ, ਸਾਨੂੰ ਉਹੀ ਸਾਂਭਦੇ ਨੇ। ਸਾਡੀ ਟੀਮ ਦੀ ਸਪੋਰਟ ਸਾਰੀ ਉਹੀ ਦਲਵੀਰ ਕੋਚ ਹੀ ਕਰਦੇ ਨੇ ਜੀ।
ਹਾਂ, ਹੂੰ ਜੀ
ਹਾਂਜੀ, ਉਹ ਕੈਨੇਡਾ ਤੋਂ ਨੇ ਜੀ, ਹੁਣ ਕੈਨੇਡਾ ਪੱਕੇ ਵਸਨੀਕ ਨੇ ਜੀ। ਸਾਡੀ ਸਾਰੀ ਟੀਮ ਦੀ ਸਪੋਰਟ ਹੀ ਸਾਡੇ ਕੋਚ ਸਾਹਿਬ ਦਲਵੀਰ ਕੋਚ ਨੇ ਜੀ, ਜਿਨ੍ਹਾਂ ਸਾਡੀ ਟੀਮ ਤਿਆਰ ਕੀਤੀ ਆ, ਉਹੀ ਸਾਡੀ ਸਪੋਰਟ ਕਰਦੇ ਨੇ ਜੀ।
ਜੀ, ਬਹੁਤ ਹੀ ਵਧੀਆ ਗੱਲ ਹੈ ਕਿ ਐਨ ਆਰ ਆਈ ਭੈਣ ਭਰਾਵਾਂ ਦਾ ਬੇਹੱਦ ਸਹਿਯੋਗ ਹੈ, ਜਿਹੜੇ ਕਿ ਪੂਰੀ ਸੰਭਾਲ ਰੱਖਦੇ ਨੇ। ਜੇਕਰ ਕਿਸੇ ਖਿਡਾਰੀ ਦੇ ਸੱਟ ਵੱਜਦੀ ਹੈ ਤਾਂ ਉਸ ਦਾ ਵੀ ਪ੍ਰੋਪਰ ਤਰੀਕੇ ਦੇ ਨਾਲ ਖਿਆਲ ਰੱਖਿਆ ਜਾਂਦਾ। ਤੁਹਾਡਾ ਨਾਮ ਚਾਂਦੀ ਹੈ, ਤੇ ਜਦੋਂ ਖੇਡ ਦੇ ਮੈਦਾਨ ਦੇ ਵਿੱਚ ਖੇ- ਖੇਡਦੇ ਹੋ ਤਾਂ ਉਦੋਂ ਰੇਡਾਂ ਪੈਂਦੀਆਂ ਨੇ, ਹੈ ਨਾ? ਤਾਂ ਜਿਹੜੇ ਕਮੈਂਟੇਟਰ ਨੇ ਉਹ ਵੀ ਬੋਲਦੇ ਨੇ ਵੀ ਚਾਂਦੀ ਆ ਗਿਆ ਬਈ, ਹੁਣ ਰੇਡ ਪਊਗੀ। ਕਿੰਨਾ ਕੁ ਜੋਸ਼ ਫੀਲ ਹੁੰਦਾ ਹੈ?
ਮੈਡਮ, ਬਹੁਤ ਜੋਸ਼ ਫੀਲ ਹੁੰਦਾ ਜੀ ਜਦ ਨਾਮ ਬੋਲਿਆ ਜਾਂਦਾ, ਨਾਮ ਸਾਡੇ ਕੋਚ ਦਾ ਨਾਮ ਬੋਲਿਆ ਜਾਂਦਾ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦ ਸਾਡੇ ਕੋਚ ਦਾ ਨਾਮ ਨਾਲ ਪਿੰਡ ਦਾ ਨਾਮ ਬੋਲਿਆ ਜਾਂਦਾ ਜੀ, ਸਾਨੂੰ ਬਹੁਤ ਖੁਸ਼ੀ ਹੁੰਦੀ।
ਇਹ ਤੁਹਾਡੇ ਕੋਚ ਵੀ ਆਏ ਨੇ?
ਨਹੀਂ ਮੈਡਮ, ਉਹ ਸਾਡੇ ਕੋਚ ਸਾਹਿਬ ਕੈਨੇਡਾ ਨੇ ਜੀ।
ਕੈਨੇਡਾ ਰਹਿੰਦੇ ਨੇ, ਠੀਕ ਹੈ।
ਹਾਂਜੀ।
ਤੇ ਕੋਚ ਸਾਹਿਬ, ਤੁਹਾਨੂੰ ਅੱਜ ਦੇਦਨਾ ਪਿੰਡ ਦੇ ਵਿੱਚ ਤੁਹਾਡੀ ਟੀਮ ਹੈ ਜਿਹੜੀ ਉਹ ਯਾਦ ਕਰ ਰਹੀ ਹੈ, ਤਾਂ ਵਧੀਆ ਚੰਗਾ ਲੱਗ ਰਿਹਾ ਹੈ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਖਿਡਾਰੀਆਂ ਨੂੰ ਤੁਸੀਂ ਉਤਸ਼ਾਹਿਤ ਕਰ ਰਹੇ ਹੋ, ਪ੍ਰੋਤਸਾਹਿਤ ਕਰ ਰਹੇ ਹੋ, ਇਹਨਾਂ ਦੀ ਬੈਕ ਐਂਡ ਤੇ ਤੁਸੀਂ ਬੈਠੇ ਹੋ ਵੀ ਤੁਸੀਂ ਖੇਡੋ, ਮੈਂ ਤੁਹਾਡੇ ਨਾਲ ਆ। ਸੋ ਸਾਰੇ ਖਿਡਾਰੀ ਨੇ ਉਹ ਇੱਥੇ ਅ, ਜਿਹੜੇ ਨੇ ਆਰਾਮ ਵੀ ਕਰ ਰਹੇ ਨੇ, ਨਾਲ ਨਾਲ ਉਹ ਥੋੜੇ ਫਿਟਨੈਸ ਵੀ ਦਿਖਾ ਰਹੇ ਨੇ, ਕਿਉਂਕਿ ਇਹਨਾਂ ਅਗਲੀ ਵਾਰੀ ਹੈ ਜਿਹੜੀ ਉਹ ਇਹਨਾਂ ਦੀ ਹੈ। ਸਾਰੇ ਦੇ ਨਾਲ ਗੱਲਬਾਤ ਕਰਦੇ ਕਰਦੇ ਅੱਗੇ ਵੱਲ ਵਧਾਂਗੇ। ਕੁਝ ਹੋਰ ਕਹਿਣਾ ਚਾਹੋਗੇ ਤੁਸੀਂ?
ਮੈਡਮ, ਅਸੀਂ ਕਹਿੰਦੇ ਹਾਂ ਵੀ ਕਬੱਡੀ ਨੂੰ ਪ੍ਰਮੋਟ ਕੀਤਾ ਜਾਵੇ, ਕਬੱਡੀ ਥੋੜ੍ਹੀਆਂ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਣ, ਪਲੇਅਰਾਂ ਨੂੰ ਦਿੱਤੀਆਂ ਜਾਣ ਜੀ, ਅਤੇ ਜੇ ਕਿਸੇ ਪਲੇਅਰ ਦੇ ਸੱਟ ਫੇਟ ਵੱਜਦੀ ਆ ਤਾਂ ਉਸਦੀ ਵੀ ਮਦਦ ਕੀਤੀ ਜਾਵੇ।
ਜੀ
ਇਹ ਕਲੱਬਾਂ, ਸਾਰੀਆਂ ਕਲੱਬਾਂ ਨੂੰ ਹੀ ਚਾਹੀਦਾ ਜੀ, ਅਤੇ ਨਰੋਲ ਪਿੰਡ ਦੇ ਮੈਚ ਹੋਣੇ ਚਾਹੀਦੇ ਨੇ। ਸਾਡੇ ਦਲਵੀਰ ਕੋਚ ਸਾਹਿਬ ਉਹ ਵੀ ਕਬੱਡੀ ਨੂੰ ਬਹੁਤ ਪ੍ਰਮੋਟ ਕਰਦੇ ਨੇ ਜੀ, ਬਹੁਤ ਕਬੱਡੀ ਨੂੰ ਅੱਗੇ ਲੈਣਾ ਲੈ ਕੇ ਜਾਣਾ ਚਾਹੁੰਦੇ ਨੇ ਜੀ। ਸਾਡੇ ਕੋਚ ਸਾਹਿਬ ਸਾਰੀਆਂ ਟੀਮਾਂ ਨੂੰ ਬਹੁਤ ਸਪੋਰਟ ਕਰਦੇ ਨੇ ਜੀ।
ਜੀ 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 ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਮਿਲੇ।
ਹਾਂਜੀ।
ਤੁਹਾਨੂੰ ਦੱਸਦੀ ਹੈ ਕਿ ਸਕਾਰਪੀਓ ਗੱਡੀਆਂ ਦਿੱਤੀਆਂ ਜਾਂਦੀਆਂ ਨੇ, ਮੋਟਰਸਾਈਕਲ ਦਿੱਤੇ ਜਾਂਦੇ ਨੇ, ਕੰਬਾਈਨਾਂ ਦਿੱਤੀਆਂ ਜਾਂਦੀਆਂ ਨੇ, ਫੱਟੇ ਫੱਟੇ ਐਲਾਨ ਕੀਤੇ ਜਾਂਦੇ ਨੇ। ਖਿਡਾਰੀ ਸਾਨੂੰ ਗਰਾਊਂਡ 'ਚ ਖੇਡਦੇ ਬਹੁਤ ਸੋਹਣੇ ਲੱਗਦੇ ਨੇ ਕਿ ਦੇਖੋ ਰੇਡਾਂ ਪਾ ਰਹੇ ਨੇ, ਦੇਖੋ ਇਹਨਾਂ ਦੇ ਜਾਫੇ ਪੈ ਰਹੇ ਨੇ, ਪਰ ਉਦੋਂ ਦੁੱਖ ਹੁੰਦਾ ਹੈ ਜਦੋਂ ਵਿਚਾਰੇ ਖਿਡਾਰੀ ਸੜਕਾਂ ਦੇ ਅ, ਸਾਈਡਾਂ ਤੇ ਲਾ ਕੇ ਆ ਇਹਨਾਂ ਨੇ ਮੈਟ ਵਿਛਾਇਆ ਹੋਇਆ, ਇੱਥੇ ਇਹ ਬੈਠੇ ਨੇ, ਇੰਨੀ ਅੱਤ ਦੀ ਗਰਮੀ ਦੇ ਵਿੱਚ ਇਹ ਬੈਠੇ ਨੇ। ਸਿਰਫ ਇਹੀ ਨਹੀਂ, ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹਾਂਗੀ ਕਿ ਉਧਰ ਦੀਆਂ ਤਸਵੀਰਾਂ ਵੀ ਦਿਖਾਉਣ, ਉਹ ਖੇਤ ਦੀਆਂ ਤਸਵੀਰਾਂ ਨੇ ਜਿੱਥੇ ਇਹ ਬੈਠੇ ਹੋਏ ਨੇ। ਤਾਂ ਇਹ ਕਹਿੰਦੇ ਨੇ ਕਿ ਅ, ਹਰ ਥਾਂ ਤੇ ਸਾਨੂੰ ਅਜਿਹੀਆਂ ਮੁਸ਼ਕਲਾਂ ਜ਼ਰੂਰ ਆਉਂਦੀਆਂ ਨੇ। ਬੇਸ਼ੱਕ ਪ੍ਰਬੰਧਕਾਂ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਜਾਂਦੇ ਨੇ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ, ਇਹਨਾਂ ਨੂੰ ਇਨਾਮਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਪਰ ਬੇਨਤੀ ਹੈ ਵੀ ਨਾਲ ਨਾਲ ਥੋੜ੍ਹੇ ਜਿਹੇ ਪ੍ਰਬੰਧ ਹੋਰ ਜੋੜ ਦਿੱਤੇ ਜਾਣ। ਬਹੁਤ ਉਤਸ਼ਾਹ ਦੇ ਵਿੱਚ ਨੇ ਟੀਮਾਂ, ਬਹੁਤ ਖੁਸ਼ ਨੇ, ਪਰ ਬਹੁਤ ਥੋੜ੍ਹੀ ਥੋੜ੍ਹੀਆਂ ਪਰੇਸ਼ਾਨੀਆਂ ਇਹਨਾਂ ਨੂੰ ਆ ਰਹੀਆਂ ਨੇ, ਖਾਸ ਕਰਕੇ ਰਹਿਣ ਸਹਿਣ ਦੀਆਂ, ਚੇਂਜਿੰਗ ਦੀਆਂ, ਬੈਠਣ ਦੀਆਂ, ਕਿਉਂਕਿ ਜੇ ਬੰਦਾ ਥੋੜ੍ਹਾ ਜਿਹਾ ਰਿਲੈਕਸ ਕਰ ਲੈਂਦਾ, ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਜਾਂਦਾ ਤਾਂ ਜੋਸ਼ ਹੋਰ ਵੱਧ ਕੇ ਆਉਂਦਾ ਹੈ। ਠੀਕ ਹੈ, ਤਾਂ ਕਵਰੇਜ ਇਹ ਵੀ ਧੁੱਪੇ ਬੈਠ ਕੇ ਬੈਠ ਕੇ ਥੋੜ੍ਹਾ ਉਹ ਪੁਸ਼ਅਪ ਹੋ ਰਹੇ ਨੇ, ਅਸੀਂ ਵੀ ਧੁੱਪ ਦੇ ਵਿੱਚ ਕਵਰੇਜ ਕਰ ਰਹੇ ਹਾਂ। ਪਰ ਸਾਰਿਆਂ ਪ੍ਰਬੰਧਕਾਂ ਨੂੰ, ਸਾਰੀਆਂ ਟੀਮਾਂ ਨੂੰ, ਸਾਰੇ ਕੋਚਾਂ ਨੂੰ, ਪੰਜਾਬ ਦੇ ਵਿੱਚ ਵੀ ਨਹੀਂ ਦੂਰ ਦੁਰਾਡੇ ਦੇ ਵਿੱਚ ਜਿੱਥੇ ਜਿੱਥੇ ਸਾਡੀ ਆਵਾਜ਼ ਪਹੁੰਚ ਰਹੀ ਹੈ, ਮੈਂ ਆਪਣੇ ਪੱਧਰ ਤੇ ਸਾਰੇ ਖਿਡਾਰੀਆਂ ਵੱਲੋਂ ਆਪਣੀ ਆਵਾਜ਼ ਬੁਲੰਦ ਕਰਨ ਦੀ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜਿੱਥੇ ਜਿੱਥੇ ਟੂਰਨਾਮੈਂਟ ਹੁੰਦੇ ਨੇ ਉੱਥੇ ਉੱਥੇ ਖਿਡਾਰੀਆਂ ਦੇ ਠਹਿਰਨ ਦੇ ਲਈ ਜ਼ਰੂਰ ਜਗ੍ਹਾ ਦਾ ਪ੍ਰਬੰਧ ਕੀਤਾ ਜਾਵੇ। ਪਿੰਡ ਪੱਧਰ ਤੇ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ, ਭਾਵੇਂ ਇਹਨਾਂ ਨੂੰ ਟੈਂਟ ਲਾ ਕੇ ਹੀ ਦੇ ਦਿੱਤੇ ਜਾਣ, ਕਿਉਂਕਿ ਅੱਜ ਕੱਲ੍ਹ ਤਾਂ ਇੰਤਜ਼ਾਮ ਬਹੁਤ ਸੋਹਣੇ ਹੋ ਗਏ ਨੇ, ਤਾਂ ਕਿ ਇਹ ਐਵੇਂ ਸੜਕਾਂ ਤੇ ਇੱਧਰ ਉੱਧਰ ਬੈਠ ਕੇ ਇੰਤਜ਼ਾਰ ਨਾ ਕਰਨ। ਹੋਰ ਤਾਂ ਹੋਰ ਚਾਹਾਂ ਦਾ ਇੰਤਜ਼ਾਮ ਵੀ ਇਹਨਾਂ ਨੂੰ ਆਪੇ ਇੱਥੇ ਲਿਆ ਕੇ ਕੀਤਾ ਜਾ ਰਿਹਾ ਹੈ। ਸੋ ਬੇਨਤੀ ਹੈ ਕਿ ਇੰਨੀ ਕੁ ਬੇਨਤੀ ਹਰ ਟੂਰਨਾਮੈਂਟ ਤੇ ਪ੍ਰਵਾਨ ਕੀਤੀ ਜਾਵੇ। ਅੱਗੇ ਅੱਗੇ ਵਧਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੇ ਖਿਡਾਰੀ ਨੇ ਉਹ ਗੱਡੀਆਂ ਦੇ ਵਿੱਚ ਨੇ।
ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਖਿਡਾਰੀ ਵੈਸੇ ਭੱਜਣੇ ਸ਼ੁਰੂ ਹੋ ਗਏ ਨੇ, ਪਸੀਨੋ ਪਸੀਨੇ ਵਿਚਾਰੇ ਹੋਏ ਬੈਠੇ ਨੇ। ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਚ ਹੋ ਗਿਆ ਕਿ ਹਲੇ ਹੋਣਾ?
ਹੋ ਗਿਆ ਜੀ।
ਹੋ ਗਿਆ, ਤਾਂ ਹੀ ਇੰਨਾ ਪਸੀਨਾ ਆ ਰਿਹਾ, ਬੈਠਣ ਦੀ ਜਗ੍ਹਾ ਨਹੀਂ ਹੈ ਹਨਾ, ਤੇ ਔਖਾ ਹੋ ਰਿਹਾ।
ਨਹੀਂ, ਹੈਗੀ ਨਹੀਂ ਜਗ੍ਹਾ ਇੱਦਾਂ ਹੀ, ਹਾਂ ਜੀ।
ਸੋ ਪ੍ਰਬੰਧਕਾਂ ਨੂੰ ਬੇਨਤੀ ਬਾਰ-ਬਾਰ ਇਹੀ ਕਰਾਂਗੀ ਕਿ ਬੈਠਣ ਦੀ ਜਗ੍ਹਾ ਨਹੀਂ ਹੈ, ਵਿਚਾਰੇ ਕਿਹੋ ਜਿਹੀ ਥਾਂ 'ਚ ਬੈਠੇ ਨੇ, ਤੁਹਾਨੂੰ ਇਹ ਦਿਖਾ ਰਹੇ ਹਾਂ।
ਪ੍ਰਬੰਧਕਾਂ ਦੀ ਇਹ 'ਚ ਕੋਈ ਗਲਤੀ ਨਹੀਂ, ਜਿਹੜੀ ਰੀਤ ਚੱਲਦੀ ਆਉਂਦੀ ਹੈ ਉਹੀ ਰੀਤ ਚੱਲੂਗੀ ਨਾ। ਮੋਟਰਾਂ 'ਤੇ ਹੀ ਬਹਿੰਦੇ ਆ ਸਾਰੀ ਉਮਰ ਤੋਂ ਸਾਰੇ ਪਲੇਅਰ।
ਰੀਤ ਬਹੁਤ ਬਦਲ ਗਈ ਹੈ। ਪਹਿਲਾਂ ਵਾਲੇ ਪਹਿਲਾਂ ਵਾਲੇ ਜਿਹੜੇ ਖਿਡਾਰੀ ਸੀਗੇ ਉਹ ਖੇਡ ਉਹ ਮੋਟਰਾਂ ਤੇ ਬਹਿੰਦੇ ਸੀਗੇ, ਪਰ ਹੁਣ ਤਾਂ ਪਹਿਲਾਂ ਵਾਲੇ ਖਿਡਾਰੀਆਂ ਨੂੰ ਸਕਾਰਪੀਓ ਗੱਡੀਆਂ ਜਾਂ ਕੰਬਾਈਨਾਂ ਨਹੀਂ ਸੀ ਮਿਲਦੀਆਂ, ਹਨਾ? ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਕੀ ਤੁਸੀਂ ਡਲਿਆਂ ਤੇ ਬਹਿ ਕੇ, ਕੂੜੇ ਦੇ ਉੱਤੇ ਬਹਿ ਕੇ, ਬੱਜਰੀ ਤੇ ਤੁਸੀਂ ਬੈਠੇ ਖੁਸ਼ ਹੋ?
ਇਹ ਹਾਂ ਹਾਂ ਕੋਈ ਗੱਲ ਨਹੀਂ, ਇਹ 'ਚ ਕੀ ਹੈ, ਇਹ ਤਾਂ ਪੁਰਾਣੀ ਰੀਤ ਹੈ ਜੋ ਬ- ਉਹ ਪਹਿ- ਪਹਿਲਾਂ ਸੇਵਿਆਂ 'ਚ ਬੈਠੇ ਰਹਿੰਦੀ ਰੱਖਦੇ ਉੱਤੇ।
ਹਾਂ, ਖੁਸ਼ ਹੋ ਤੁਸੀਂ?
ਹਾਂ ਹਾਂ, ਇਹ 'ਚ ਕੋਈ ਉਹ ਨਹੀਂ। ਹਾਂ, ਸਹੀ ਹੈ, ਇਹ 'ਚ ਕੀ ਹੈ, ਪ੍ਰਬੰਧਕਾਂ ਦੀ ਕੋਈ ਗਲਤੀ ਨਹੀਂ ਇਹ 'ਚ, ਸਹੀ ਹੈ।
ਪ੍ਰਬੰਧਕਾਂ ਦੀ ਗਲਤੀ ਨਹੀਂ ਆਪਾਂ ਕਹਿ ਰਹੇ, ਆਪਾਂ ਇਹ ਕਹਿ ਰਹੇ ਹਾਂ ਕਿ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਜਗ੍ਹਾ ਹੋਣੀ ਚਾਹੀਦੀ ਹੈ, ਹਾਂ ਹਨਾ?
ਹਾਂ, ਜਗ੍ਹਾ ਸਾਈਡ 'ਚ ਦੇ ਸਕਦੇ ਨੇ, ਥੋੜ੍ਹਾ ਬਹੁਤਾ ਥੋੜ੍ਹਾ ਬਹੁਤਾ ਦੇ ਸਕਦੇ ਵੈਸੇ ਜੋ ਜੋ
ਮੈਂ ਉਹੀ ਕਹਿ ਰਹੀ ਹਾਂ ਕਿ ਇਹਦੇ ਵਿੱਚ ਆਪਾਂ ਕਿਸੇ ਦੀ ਗਲਤੀ ਨਹੀਂ ਕਹਿ ਰਹੇ, ਇਹਦੇ ਵਿੱਚ ਆਪਾਂ ਇਹ ਕਹਿ ਰਹੇ ਹਾਂ ਵੀ ਪ੍ਰਬੰਧਕ ਬਹੁਤ ਸੋਹਣਾ ਪ੍ਰਬੰਧ ਕਰਦੇ ਆ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ, ਖੇਡਣ ਦਾ ਬਹੁਤ ਸੋਹਣਾ ਪ੍ਰਬੰਧ ਹੈ।
ਇਹ ਸਾਰਾ ਵਧੀਆ।
ਅਸੀਂ ਅੰਦਰ ਦੀਆਂ ਤਸਵੀਰਾਂ ਸਾਰਿਆਂ ਨੂੰ ਦਿਖਾਈਆਂ ਨੇ, ਪਰ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਖਿਡਾਰੀਆਂ ਦੇ ਲਈ ਇੱਕ ਟੈਂਟ ਭਾਵੇਂ ਸਾਈਡ ਤੇ ਲਾ ਦਿੱਤੇ ਜਾਣ, ਇੰਨਾ ਕੁ ਪ੍ਰਬੰਧ ਹੋਣਾ ਚਾਹੀਦਾ ਹੈ।
ਇਹ ਹਾਂ ਹੋ ਸਕਦਾ ਕੁਛ ਹੱਲ ਹੋ ਸਕਦਾ, ਪਰ ਜ਼ਿਆਦਾਤਰ ਖਿਡਾਰੀ ਮੋਟਰ 'ਤੇ ਬਹਿ ਕੇ ਹੀ ਖੁਸ਼ ਨੇ। ਛ- ਠੰਡੀ ਦਰੱਖਤਾਂ ਦੀ ਛਾਂ ਹੁੰਦੀ ਹੈ। ਵੈਸੇ ਅੱਜ ਨਹੀਂ ਅਸੀਂ ਬੈਠੇ ਹਾਂ ਧੁੱਪ 'ਚ ਕਿਉਂਕਿ ਨੇੜੇ ਕਰਕੇ, ਵੈਸੇ ਠੰਡੀ ਪੌਦਿਆਂ ਦੀ ਛਾਂ ਹੁੰਦੀ ਹੈ, ਸਹੀ ਹੁੰਦੀ ਹੈ।
ਇੱਦਾਂ ਮੋਟਰ ਹੁੰਦੀ ਆ, ਪਾਣੀ ਪੂਣੀ ਹੁੰਦਾ ਉੱਥੇ, ਨਹਾ ਲੈਂਦਾ ਪਲੇਅਰ ਗਰਮੀ।
ਪਾਣੀ ਹੁੰਦਾ ਉੱਥੇ, ਪਾਣੀ ਤੋਂ ਬਿਨਾਂ ਬਹੁਤ ਤੰਗੀ ਹੁੰਦੀ ਹੈ, ਨਹਾ ਲੈਂਦੇ ਨੇ।
ਤੰਗੀ ਹੁੰਦੀ ਹੈ
ਹਾਂ, ਵੈਸੇ ਠੀਕ ਹੈ, ਸਾਡੇ ਵਾਸਤੇ ਠੀਕ ਹੈ, ਅਸੀਂ ਕਿਸੇ ਦੀ ਗਲਤੀ ਨਹੀਂ ਕਰਾਂਗੇ, ਸਾਡੇ ਵਾਸਤੇ ਠੀਕ ਹੈ।
ਮਿੱਟੀ ਮੁੱਟੀ 'ਚ ਲਿਬੜ।
ਬਾਈ, ਅਸੀਂ ਸਕਾਰਪੀਓ ਵੀ ਲੈਣੀ ਹੈ, ਇਸ ਲਈ ਅਸੀਂ ਕਿਸੇ ਦੀ ਗਲਤੀ ਨਹੀਂ ਕੱਢਾਂਗੇ। ਚਲੋ ਕੋਈ ਨਾ, ਅੱਗੇ ਵੀ ਜਾਂਦੇ ਆ। ਕਿਸੇ ਨੂੰ ਬਸ ਇਹੀ ਹੈ ਕਿ ਬਾਰ-ਬਾਰ ਬੇਨਤੀ ਕਰਦੇ ਆ ਵੀ ਕਿਰਪਾ ਕਰਕੇ, ਛੋਟੀ ਜਿਹੀ ਬੇਨਤੀ ਆ, ਜਿੱਥੇ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਦੇ ਸਕਦੇ ਹੋ, ਕੰਬਾਈਨਾਂ ਦੇ ਸਕਦੇ ਹੋ, ਇੰਨੀ ਕੁ ਤਾਂ ਜਿਹੜੀ ਖੇਚਲ ਹੈ ਉਹ ਕਰ ਹੀ ਸਕਦੇ ਹੋ। ਸਾਈਡ ਤੇ ਟੈਂਟ ਲਵਾ ਕੇ ਖਿਡਾਰੀਆਂ ਦੇ ਬਹਿਣ ਧਰਨ ਦਾ ਜਿਹੜਾ ਇੰਤਜ਼ਾਮ ਹੈ ਉਹ ਜ਼ਰੂਰ ਕੀਤਾ ਜਾਵੇ। ਤਸਵੀਰਾਂ ਤੁਹਾਨੂੰ ਅੱਗੇ ਦੀਆਂ ਵੀ ਦਿਖਾਣਗੀਆਂ। ਮੈਂ ਆਪਣੇ ਕੈਮਰਾਮੈਨ ਕਹਾਂਗੀ ਕਿ ਮੇਰੇ ਨਾਲ ਨਾਲ ਅੱਗੇ ਅੱਗੇ ਵੱਧਦੇ ਆਣ, ਕਿਉਂਕਿ ਖਿਡਾਰੀ ਸਾਡੇ ਇੱਥੇ ਵੀ ਬੈਠੇ ਹੋਏ ਨੇ ਗੱਡੀ ਦੇ ਵਿੱਚ। ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਰਾਮਪੁਰਾ ਜੀ।
ਬੜੀਆਂ ਸੱਟਾਂ ਵੱਜੀਆਂ ਹੋਈਆਂ ਨੇ,
ਗਿਫਟ ਨੇ ਜੀ ਕਬੱਡੀ ਦੇ।
ਗਿਫਟ ਨੇ।
ਹੋਰ ਜੀ।
ਤੇ ਹੁਣ ਮਤਲਬ ਕਿ ਤੁਹਾਡੀ ਮੈਚ ਹੋ ਗਿਆ ਕਿ ਹਲੇ ਹੋਣਾ?
ਇੱਕ ਮੈਚ ਹੋ ਗਿਆ, ਦੂਜਾ ਹੋਣਾ ਜੀ।
ਦੂਜਾ ਮੈਚ ਹੋਣਾ।
ਹਾਂਜੀ।
ਕਿਵੇਂ ਦੀ ਲੱਗਦੀ ਹੈ ਕਬੱਡੀ?
ਵਧੀਆ ਲੱਗਦੀ ਤਾਂ ਹੀ ਖੇਡਦੇ ਹਾਂ ਜੀ।
ਕਿੰਨੇ ਸਾਲਾਂ ਤੋਂ ਖੇਡ ਰਹੇ ਹੋ?
ਖੇਡੀ ਜਾਂਦੇ ਜੀ ਬਚਪਨ ਤੋਂ।
ਬਚਪਨ ਤੋਂ। ਕੁਝ ਸਾਥੀ ਐਸੇ ਨੇ ਕਿ ਰੀਤਾਂ ਚੱਲਦੀਆਂ ਨੇ, ਆਪਾਂ ਕਬੱਡੀ ਖੇਡਦੇ ਹਾਂ, ਆਪਾਂ ਕਹਿੰਦੇ ਹਾਂ ਮਾਂ ਜਿਹੜੀ ਸਾਡੀ ਖੇਡ ਹੈ ਉਹ ਕਬੱਡੀ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਐਸੇ ਖਿਡਾਰੀ ਦੇਖੇ ਨੇ, ਦਿਲ ਖਿੱਚਵੇਂ ਖਿਡਾਰੀ, ਛੇ ਛੇ ਫੁੱਟ ਲੰਬੇ ਗੱਭਰੂ, ਜਿਵੇਂ ਤੁਸੀਂ ਸਾਰੇ ਹੈਗੇ ਹੋ, ਹਨਾ, ਚੰਗੀ ਡੋਲਿਆਂ 'ਚ ਜਾਨ ਹੈ, ਸ਼ਰੀਰਾਂ 'ਚ ਜਾਨ ਹੈ।
ਕਿੱਥੇ ਅੜ ਜਾਂਦੇ ਨੇ ਕਿ ਉਹ ਕੁਰਾਹੇ ਪੈ ਜਾਂਦੇ ਨੇ? ਕਿਉਂਕਿ ਜਦੋਂ ਗੈਂਗਸਟਰਵਾਦ ਦੀ ਗੱਲ ਆਉਂਦੀ ਆ, ਜਦੋਂ ਕਿਤੇ ਲੁੱਟ ਖੋਹ ਦੀ ਗੱਲ ਆਉਂਦੀ ਆ, ਤਾਂ ਜਦੋਂ ਬੰਦੇ ਫੜੇ ਜਾਂਦੇ ਨੇ, ਕਹਿੰਦੇ ਨੇ ਵੀ ਇਹ ਨਾ ਬੜਾ ਸੋਹਣਾ ਖਿਡਾਰੀ ਹੁੰਦਾ ਸੀ, ਪਿੰਡ ਵਾਲੇ ਕਹਿੰਦੇ ਨੇ ਹਨਾ, ਵੀ ਕਿਹੜੇ ਰਾਹ ਪੈ ਜਾਂਦੇ, ਕੀ ਕਰ ਰਹਿੰਦੇ ਨੇ?
ਇਹ ਤੁਹਾਨੂੰ ਮੈਂ ਦੱਸਦਾ ਜੀ ਇਹ ਚੱਕਰ ਕੀ ਆ।
ਹਾਂ,
ਦੇਖੋ, ਇਹ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਕੱਲੇ ਕਬੱਡੀ ਵਾਲੇ ਉੱਧਰ।
ਨਹੀਂ, ਮੈਂ ਕਬੱਡੀ ਵਾਲਾ ਦਾ ਨਾਮ, ਮੈਂ ਕਹਿੰਦੀ ਵੀ ਸੋਹਣੀ ਚੀਜ਼ ਕਰਦੇ ਕਰਦੇ ਹਨਾ ਵੀ ਕੁਰਾਹੇ ਪੈ ਜਾਂਦੇ ਨੇ, ਕਿਹੜੇ ਕਾਰਨ ਰਹਿ ਜਾਂਦੇ ਨੇ?
ਇਹ ਪਤਾ ਕੀ ਹੈ ਜੀ, ਇਹ ਗੇਮ ਹੋ ਗਈ ਫੇਮਸ। ਇਹ ਫੇਮਸ ਗੇਮ ਹੋਣ ਕਰਕੇ ਜੇ ਜਦੋਂ ਕੋਈ ਪਲੇਅਰ ਕੋਈ ਗਲਤ ਕੰਮ ਕਰਦਾ ਨਾ, ਉਹ ਹਾਈਲਾਈਟ ਬਹੁਤ ਜ਼ਿਆਦਾ ਹੁੰਦਾ।
ਹਾਂ
ਹੂੰ ਹੈਗੇ ਤਾਂ ਹੋਰ ਵੀ ਬਹੁਤ ਨੇਗੇ। ਹੁਣ ਇੱਕ ਪਿੰਡ ਦੇ ਵਿੱਚੋਂ ਲਾ ਲਓ ਪੰਜਾਹ ਕੰਮ ਕਰ ਰਹੇ ਨੇਗੇ, ਪੁੱਠਾ ਕੰਮ ਪੰਜਾਹ ਕਰ ਰਹੇ ਨੇਗੇ, ਬਟ ਉਹਨਾਂ 'ਚੋਂ ਇੱਕ ਕੋਈ ਪਲੇਅਰ ਹੋਵੇ ਗੇਮ ਦਾ, ਉਹ ਹਾਈਲਾਈਟ ਹੋਊਗਾ ਕਿਉਂਕਿ ਉਹ ਬੰਦਾ ਫੇਮਸ ਆ।
ਹਾਂ ਹੂੰ ਹੂੰ ਜੀ
ਇਹ ਚੱਕਰ ਹੈ ਜੀ, ਹੋਰ ਕੋਈ ਨਹੀਂ। ਜੇ ਤੁਸੀਂ ਪਰਸੈਂਟੇਜ ਚੱਕ ਕੇ ਦੇਖੋ ਤਾਂ ਬਹੁਤ ਘੱਟ ਆ।
ਜੀ।
ਹਾਂਜੀ,
ਤੇ ਅੱਤ ਦੀ ਗਰਮੀ ਪੈ ਰਹੀ ਹੈ, ਉਧਰੋਂ ਟੂਰਨਾਮੈਂਟ ਲੱਗ ਰਿਹਾ, ਸਾਰੇ ਬੜੇ ਜੋਸ਼ ਦੇ ਨਾਲ ਖੇਡ ਰਹੇ ਨੇ ਹਨਾ, ਤਾਂ ਬਹੁਤ ਬਹੁਤ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਨੇ ਹਨਾ। ਤੁਹਾਨੂੰ ਕੀ ਲੱਗਦਾ ਵੀ ਇੰਨਾ ਜੋਸ਼ ਹੈ ਜਿਹੜਾ ਉਹ ਅੰਦਰੋਂ ਆਉਂਦਾ ਹੈ ਜਾਂ ਕਿਵੇਂ ਆਉਂਦਾ, ਜਾਂ ਨਸ਼ਾ ਪੱਤਾ ਵਾਕਈ ਚੱਲਦਾ ਹੈ?
ਦੇਖੋ ਜੀ, ਅਸੀਂ ਬਚਪਨ ਤੋਂ ਖੇਡਦੇ ਆਂਗੇ।
ਹਾਂ
ਬ੍ਰਦਰ ਮੇਰਾ ਸੀ ਐਮ ਸਿਕਿਉਰਿਟੀ 'ਚ ਹੈਗਾ।
ਜੀ,
ਆਪਣੇ ਅਸੀਂ ਖੇਡਦੇ ਆਂਗੇ ਵੀ ਆਪਦੀ ਬੋਡੀ ਨੂੰ ਫਿੱਟ ਰੱਖ ਸਕੀਏ, ਬਸ ਸਾਨੂੰ ਹੋਰ ਕੋਈ ਮਤਲਬ ਨਹੀਂ ਹੈਗਾ।
ਫਿੱਟ ਰੱਖ ਸਕੀਏ, ਬਿਲਕੁਲ। ਹੂੰ
ਅਸੀਂ ਸਿਰਫ ਆਪਦੀ ਬੋਡੀ ਨੂੰ ਫਿੱਟ ਰੱਖਣ ਵਾਸਤੇ ਆਉਂਦੇ ਹਾਂ। ਵੀਕ ਦੇ ਵਿੱਚ ਇੱਕ ਜਾਂ ਦੋ ਦਿਨ ਖੇਡਦੇ ਆਂਗੇ, ਤਾਂ ਜੋ ਬੋਡੀ ਜਦੋਂ ਤੱਕ ਬੋਡੀ ਰਿਪੇਅਰ ਨਹੀਂ ਹੁੰਦੀ, ਨੈਕਸਟ ਮੈਚ ਅਸੀਂ ਖੇਡਦੇ ਨਹੀਂ।
ਜੀ। ਹਾਂ, ਬਾਡੀ ਰਿਪੇਅਰ ਦਾ ਕਿਵੇਂ ਪਤਾ ਲੱਗਦਾ ਬਾਡੀ ਰਿਪੇਅਰ ਹੋ ਗਈ ਹੈ?
ਮਤਲਬ ਵੀ ਦੁਖਦੀ ਹੈ ਜੀ, ਦੁਖਦੇ ਨੇ ਮਸਲ, ਦੁਖਦੇ ਨੇਗੇ।
ਦੁਖਦੀ ਹੈ, ਮਤਲਬ ਜੇ ਜੇ ਸਰੀਰ ਦੁਖਣ ਲੱਗ ਜੇ ਤਾਂ ਅਸੀਂ ਮੰਨ ਲਈਏ ਵੀ ਬਾਡੀ ਰਿਪੇਅਰ ਹੋ ਰਹੀ ਹੈ। ਮਤਲਬ ਪੈਰਾਸੀਟਾਮੋਲ ਨਹੀਂ ਖਾਣੀ ਚਾਹੀਦੀ ਤਾਂ ਸਾਡੀ ਬਾਡੀ ਰਿਪੇਅਰ ਹੋ ਰਹੀ ਹੈ, ਬਈ ਪੈਰਾਸੀਟਾਮੋਲ ਨਹੀਂ ਖਾਣੀ ਤੁਸੀਂ।
ਬਸ
ਸੋ ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਸ ਜੀ, thank you ਸਾਰਿਆਂ ਦਾ।
ਬਹੁਤ ਸਾਰੇ ਬਹੁਤ ਸਾਰਾ ਯੂਥ ਵੀ ਤੁਹਾਨੂੰ ਦੇਖ ਰਿਹਾ ਹੋਊਗਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਦਿੰਦੇ ਹਾਂ ਜੀ, ਆਪਦਾ ਚੰਗਾ ਖਾਓ ਪੀਓ, ਐਕਸਰਸਾਈਜ਼ ਕਰੋ, ਕਬੱਡੀ ਨੂੰ ਇੰਜੋਏ ਕਰੋ।
ਹਾਂ ਹਾਂ, ਤੇ ਕੀ ਅ, ਸਰਕਾਰੀ ਪੱਧਰ ਤੇ ਵੀ ਕੋਈ ਬੈਨੀਫਿਟਸ ਮਿਲਦਾ ਹੈ ਕਬੱਡੀ ਖਿਡਾਰੀਆਂ ਨੂੰ?
ਇਹ ਜਿਵੇਂ ਜਿਵੇਂ ਲੈਵਲ ਹੈ ਜੀ, ਉਵੇਂ ਉਵੇਂ ਮਿਲਦਾ।
ਲੈਵਲ ਮਤਲਬ?
ਲੈਵਲ ਮਤਲਬ ਵੀ ਹਾਈ ਲੈਵਲ 'ਤੇ ਪਲੇਅਰ ਵਗ ਜਾਂਦੇ ਨੇਗੇ, ਉੱਪਰ ਵਗ ਜਾਂਦੇ ਨੇਗੇ।
ਹੂੰ ਹੂੰ
ਹੁਣ ਬਾਦਲ ਸਾਹਿਬ ਨੇ ਕੱਪ ਕਰਾਏ ਤੇ ਉਹਨਾਂ ਨੂੰ ਜੋਬਸ ਮਿਲੀਆਂ ਨੇ ਸਾਰਿਆਂ ਨੂੰ।
ਹੂੰ ਉਸ ਤੋਂ ਬਾਅਦ ਨਹੀਂ ਮਿਲਿਆ?
ਨਹੀਂ, ਉਸ ਤੋਂ ਬਾਅਦ ਨਹੀਂ ਮਿਲੀ।
ਹਾਂ, ਤੇ ਮਤਲਬ ਕਿ ਜੇ ਹਾਈ ਲੈਵਲ ਤੇ ਕਬੱਡੀ ਲੈ ਕੇ ਜਾਈ ਜਾਵੇ ਤਾਂ ਉਹਨਾਂ ਨੂੰ ਜੌਬ ਮਿਲ ਜਾਂਦੀ ਨੇ, ਬਾਕੀਆਂ ਨੂੰ ਨਹੀਂ ਮਿਲਦੀਆਂ।
ਨਹੀਂ, ਬਾਕੀ ਨਹੀਂ।
ਤੇ ਉਹਦੇ ਵਿੱਚ ਥੋੜ੍ਹਾ ਤੋਂ ਹੋਰ ਥੋੜ੍ਹਾ ਜਿਹਾ ਜਾਣਨਾ ਚਾਹਾਂਗੀ ਮੈਂ ਕਿ ਜਿਹੜੇ ਖਿਡਾਰੀ ਆਪਾਂ ਕਹਿੰਦੇ ਹਾਂ ਵੀ ਹਾਈ ਲੈਵਲ ਤੇ ਚਲੇ ਜਾਂਦੇ ਨੇ, ਹਾਈ ਲੈਵਲ ਤੇ ਜਾਣ ਦੇ ਲਈ ਕੀ ਕਰਨਾ ਪੈਂਦਾ, ਸਰਕਾਰਾਂ ਦਾ ਕਿੰਨਾ ਕੁ ਸਹਿਯੋਗ ਹੈ ਜਿਹੜਾ ਉਹ ਚਾਹੀਦਾ? ਕਿਉਂਕਿ ਅਸੀਂ ਮਾਨ ਸਾਹਿਬ ਬਹੁਤ ਚੰਗੇ ਚੰਗੇ ਕੰਮ ਕਰ ਰਹੇ ਨੇ, ਨਸ਼ਾ ਤਸਕਰਾਂ ਨੂੰ ਕ- ਨੱਥ ਪਾ ਰਹੇ ਨੇ ਹਨਾ, ਤਾਂ ਜੋ ਦੇਹ ਵਪਾਰ ਦੇ ਧੰਦੇ ਚੱਲ ਰਹੇ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਰਹੀ ਹੈ, ਜੋ ਰੌਲੇ ਰੱਪੇ ਚੱਲਦੇ ਨੇ ਉਹਨਾਂ ਨੂੰ ਵੀ ਫੜਿਆ ਜਾ ਰਿਹਾ ਹੈ।
ਖਿਡਾਰੀਆਂ ਨੂੰ ਵੀ ਪ੍ਰਮੋਟ ਕਰ ਰਹੇ ਨੇ, ਖੇਡਾਂ ਨੂੰ ਵੀ ਪ੍ਰਮੋਟ ਕਰ ਰਹੇ ਨੇ, ਪਰ ਗਰਾਊਂਡ ਲੈਵਲ ਤੇ ਜਾ ਕੇ ਨਾ ਗੱਲਬਾਤ ਕਰਨ ਦੀ ਬਹੁਤ ਜ਼ਰੂਰਤ ਹੁੰਦੀ ਹੈ। ਮਾਨ ਸਾਹਿਬ ਬਹੁਤ ਵਿਚਰੇ ਹੋਏ ਨੇ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ, ਖੁਦ ਉਹਨਾਂ ਨੂੰ ਗਰਾਊਂਡ ਪੱਧਰ ਤੇ ਉਤਰ ਕੇ ਜਾਂਦਿਆਂ ਨੂੰ ਵੇਖਿਆ, ਸੋ ਇਸ ਲਈ ਗਰਾਊਂਡ ਪੱਧਰ ਤੇ ਹੀ ਉਤਰੇ ਹੋਏ ਆ, ਤੁਹਾਡੇ ਤੱਕ ਉਹ ਚੀਜ਼ਾਂ ਪਹੁੰਚਾ ਰਹੇ ਆ ਜਿਹੜੀਆਂ ਨੌਜਵਾਨਾਂ ਨੂੰ ਜ਼ਰੂਰਤ ਹੈ। ਕੀ ਲੱਗਦਾ ਹੈ ਵੀ ਸਰਕਾਰ ਕਿੰਨੀ ਕੁ ਮਦਦ ਕਿਸ ਹਿਸਾਬ ਦੀ ਕਰ ਸਕਦੀ ਹੈ, ਭਾਵੇਂ ਗਰਾਊਂਡਾਂ ਦੀ ਗੱਲ ਹੋਵੇ, ਭਾਵੇਂ ਤੁਹਾਡੇ ਖਾਣ ਪੀਣ ਦੀ ਗੱਲ ਹੋਵੇ, ਭਾਵੇਂ ਤੁਹਾਨੂੰ ਕੋਚਾਂ ਦੀ ਗੱਲ ਹੋਵੇ?
ਨਹੀਂ, ਮਦਦ ਜੀ ਦੇਖੋ ਨੋਰਮਲ ਚੱਲੀ ਜਾਂਦਾ ਸਾਰੀਆਂ ਸਰਕਾਰਾਂ ਦਾ ਵੀ ਹੈ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਹੈ ਨਹੀਂ ਗੀ, ਹੈਗੀ ਵੀ ਆ, ਬਟ ਉਹ ਲੈਵਲ ਦੀ ਨਹੀਂ ਹੈਗੀ।
ਲੈਵਲ ਕਿਹੜਾ ਮੰਗਦੇ ਹੋ?
ਮ ਲੈਵਲ ਹੀ ਕੋਈ ਵੀ ਪਲੇਅਰ ਤਿਆਰ ਹੋਣਾ ਨਾ ਜੀ, ਉਹ ਲੈ ਉਹ ਪਲੇਅਰ 'ਤੇ ਖਰਚਾ ਤਾਂ ਆਉਂਦਾ ਹੀ ਆ ਅਤੇ ਉਹਨੂੰ ਟਾਈਮ ਵੀ ਚਾਹੀਦਾ। ਹੁਣ ਇੱਕ ਪਲੇ ਹੁਣ ਇੱਥੇ ਹੀ ਦੇਖੋ ਕਿੰਨੇ ਪਲੇਅਰ ਫਿਰਦੇ ਨੇਗੇ, ਇਹ ਇੱਥੇ ਫਿਰ ਰਹੇ ਨੇ, ਕੰਮ ਕਿਵੇਂ ਕਰਨਗੇ?
ਹੂੰ
ਇੱਥੋਂ ਲੈ ਟੀਮਾਂ ਤੋਂ ਸਿਰਫ ਦੋ ਨੇ ਜਿੱਤ ਕੇ ਜਾਣਾ ਜੀ, ਪੈਸਾ ਤਾਂ ਉਹਨਾਂ ਦੋਵਾਂ ਨੂੰ ਹੀ ਬਣਨਾ।
ਹੂੰ ਬਿਲਕੁਲ।
ਮੈਂ ਟੀਮਾਂ ਤਾਂ ਜੀ ਉਰੇ ਸੌ ਆਈ ਹੋਈ ਆ।
ਹੂੰ ਹੂੰ ਜੀ, ਤੇ ਖੁੱਲ੍ਹ ਕੇ ਥੋੜ੍ਹਾ ਜਿਹਾ ਦੱਸੋ ਸਾਨੂੰ ਤਾਂ ਕਿ ਸਾਡੇ ਪ੍ਰਸ਼ੰਸਕਾਂ ਨੂੰ ਵੀ ਪਤਾ ਲੱਗੇ, ਹਨਾ।
ਬਾਕੀ
ਇਸ ਲਈ ਮੈਂ ਮੈਨੂੰ ਮੈਂ ਉੱਥੋਂ ਮੈਂ ਉੱਥੋਂ ਪੁੱਛਿਆ ਵੀ ਪਲੇਅਰ ਸਾਡੇ ਕਿੱਥੇ ਮਿਲਣਗੇ, ਹਨਾ, ਤਾਂ ਮੈਨੂੰ ਪਤਾ ਲੱਗਿਆ ਵੀ ਉਹ ਇੱਧਰਲੀ ਸਾਈਡ ਕਿਤੇ ਮੋਟਰ ਤੇ ਹੋਣਗੇ।
ਜਿੰਨਾ ਕੁ ਜਿੰਨਾ ਕੁ ਮੈਨੂੰ ਲੱਗਦਾ ਨਾ ਜੀ,
ਮੈਂ ਮੈਂ ਰੋਡ ਪਾਰ ਕਰਕੇ ਤੁਹਾਡੇ ਤੱਕ ਪਹੁੰਚੀ ਹਾਂ ਵੀ ਨਹੀਂ, ਪਲੇਅਰਾਂ ਨੂੰ ਇੱਥੇ ਦਿਖਾਉਣਾ ਗੱਲ ਵੱਖਰੀ ਹੈ, ਪਰ ਬੈਕਐਂਡ ਤੇ ਦਿਖਾਉਣਾ ਵੀ ਬਹੁਤ ਜ਼ਰੂਰੀ ਹੈ। ਸਾਡੇ ਪਲੇਅਰਾਂ ਦੀ ਮੰਗ ਕੀ ਹੈ, ਹਨਾ, ਤਾਂ ਉਸ ਲਈ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੁੰਦੀ ਹਾਂ।
ਜਿੰਨਾ ਕੁ ਮੈਨੂੰ ਲੱਗਦਾ ਨਾ ਜੀ ਵੀ ਪਲੇਅਰ ਜਦ ਬੜਾ ਬਹੁਤ ਵਧੀਆ ਵਧੀਆ ਟੈਲੈਂਟ ਆ ਜਿਹੜਾ ਫਾਈਨੈਂਸ਼ੀਅਲ ਤੌਰ 'ਤੇ ਖਤਮ ਹੋ ਜਾਂਦਾ।
ਖਤਮ ਹੁੰਦਾ ਹੈ।
ਹਾਂਜੀ।
ਫਾਈਨੈਂਸ਼ੀਅਲ ਤੌਰ ਤੇ ਕਿਹੜੀਆਂ ਚੀਜ਼ਾਂ ਦੀ ਘਾਟ ਹੈ ਉਹ ਰਹਿ ਜਾਂਦੀ ਹੈ?
ਕਾਰਡ ਜੀ, ਡਾਈਟ ਹੀ ਨਹੀਂ ਪੂਰੀ ਹੁੰਦੀ ਪਲੇਅਰ ਦੀ, ਡਾਈਟ ਪੂਰੀ ਨਹੀਂ ਹੁੰਦੀ ਜੀ।
ਡਾਈਟ ਨਹੀਂ ਪੂਰੀ ਹੁੰਦੀ।
ਐਕਸਰਸਾਈਜ਼ ਕਰਦਾ, ਐਕਸਰਸਾਈਜ਼ ਕਰਕੇ ਉਹਨੂੰ ਜੇ ਪ੍ਰੋਪਰ ਡਾਈਟ ਹੀ ਨਹੀਂ ਮਿਲੀ ਹੈਗੀ, ਉਹ ਕੱਲ੍ਹ ਨੂੰ ਦੁਬਾਰਾ ਗਰਾਊਂਡ 'ਚ ਕਿਵੇਂ ਵੜੂਗਾ?
ਡਾਈਟ ਦੇ ਵਿੱਚ ਤੁਹਾਡੇ 'ਚ ਦੇਸੀ ਘਿਓ ਵਰਗੀਆਂ ਚੀਜ਼ਾਂ, ਛੋਲੇ, ਬਦਾਮ, ਦਾਖਾਂ, ਕਾਜੂ, ਐਵੇਂ ਦਾ ਕੁਝ ਆਉਂਦਾ ਜਾਂ ਜਿਵੇਂ ਅੱਜ ਕੱਲ੍ਹ ਪ੍ਰੋਟੀਨਸ ਵਗੈਰਾ ਚੱਲ ਰਹੇ ਨੇ ਉਹ ਚੀਜ਼ਾਂ ਵੀ ਆਉਂਦੀਆਂ ਨੇ?
ਮਿਕਸ ਚੱਲਦਾ ਜੀ, ਮਿਕਸ ਚੱਲਦਾ, ਸਾਰਾ ਚੱਲਦਾ ਜੀ।
ਮਿਕਸ ਚੱਲਦਾ, ਸਾਰਾ ਚੱਲਦਾ।
ਹਾਂਜੀ।
ਠੀਕ ਹੈ, ਤਾਂ ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਬਹੁਤ ਅੱਛਾ ਲੱਗਿਆ। ਤਾਂ ਮਾਨ ਸਰਕਾਰ, ਜਿਹੜੇ ਮਾਨ ਸਾਹਿਬ ਹੈ, ਤੁਹਾਨੂੰ ਬੇਨਤੀ ਆ ਵੀ ਜਿਹੜੇ ਸਾਡੇ ਖਿਡਾਰੀ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਅੱਜ ਅਸੀਂ ਕਵਰੇਜ ਕਰਨ ਲਈ ਪਹੁੰਚੇ ਹਾਂ ਟੂਰਨਾਮੈਂਟ ਦੀ, ਖਿਡਾਰੀ ਬਹੁਤ ਪਹੁੰਚੇ ਨੇ, ਤਾਂ ਵਾਕਿਆ ਹੀ ਇਹਨਾਂ ਦਾ ਕਹਿਣਾ ਵੀ ਜਾਇਜ਼ ਹੈ ਕਿ ਖਿਡਾਰੀ ਖੇਡਦੇ ਨੇ, ਟੀਮਾਂ ਨੂੰ ਇਨਾਮ ਮਿਲਦੇ ਨੇ, ਬਹੁਤ ਸਾਰੇ ਖਿਡਾਰੀ ਇੱਥੇ ਆਉਂਦੇ ਨੇ, ਪਰ ਉਹ ਗਰਾਊਂਡ ਦੇ ਵਿੱਚ ਜਾਂਦੇ ਨੇ ਆਪਣੇ ਪੱਧਰ ਤੇ, ਉਹ ਉੱਥੇ ਪ੍ਰੈਕਟਿਸ ਕਰਦੇ ਨੇ, ਪਰ ਉਹਨਾਂ ਨੂੰ ਅੱਗੇ ਵਧਣ ਦੇ ਲਈ, ਉਹਨਾਂ ਨੂੰ ਸਰੀਰ ਬਣਾਉਣ ਦੇ ਲਈ ਖੁਰਾਕਾਂ ਦੀ ਵੀ ਲੋੜ ਹੈ। ਸਾਰੇ ਖੇਡਣਾ ਚਾਹੁੰਦੇ ਨੇ, ਸਾਰੇ ਕੁਝ ਬਣਨਾ ਚਾਹੁੰਦੇ ਨੇ, ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ। ਤੁਸੀਂ ਤਾਂ ਆਪ ਪੰਜਾਬੀ ਹੋ, ਤਾਂ ਸਾਡੇ ਜਿਹੜੇ ਖਿਡਾਰੀ ਨੇ ਉਹਨਾਂ ਤੱਕ ਤੁਸੀਂ ਪਹੁੰਚ ਕਰੋ, ਦੇਖੋ ਪਿੰਡਾਂ ਦੇ ਵਿੱਚ ਪੰਚਾਂ ਸਰਪੰਚਾਂ ਨੂੰ ਅਪੀਲ ਕਰੋ, ਕੋਚ ਸਾਹਿਬਾਨਾਂ ਨੂੰ ਅਪੀਲ ਕਰੋ ਕਿ ਉਹਨਾਂ ਖਿਡਾਰੀਆਂ ਦੀਆਂ ਲਿਸਟਾਂ ਬਣਾਈਆਂ ਜਾਣ, ਖਾਣ ਪੀਣ ਦਾ ਉਹਨਾਂ ਦਾ ਵੀ ਪ੍ਰਬੰਧ ਉਸ ਹਿਸਾਬ ਦਾ ਕੀਤਾ ਜਾਵੇ। ਜਿਵੇਂ ਬਾਕੀ ਆਪਾਂ ਕਹਿੰਦੇ ਵੀ ਇੱਕ ਤੁਸੀਂ ਸ਼੍ਰੇਣੀਆਂ ਅੱਡੋ ਅੱਡ ਵੰਡੀਆਂ ਹੋਈਆਂ ਨੇ, ਸਾਰਿਆਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ। ਸਾਡੇ ਖਿਡਾਰੀ ਤਾਂ ਸਭ ਤੋਂ ਵਧੀਆ ਨੇ, ਸਭ ਤੋਂ ਉੱਚੇ ਨੇ, ਸਭ ਤੋਂ ਵੱਧ ਆਪਾਂ ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਵੇਖਦੇ ਆ। ਸੋ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਹੈ ਜਿਹੜਾ ਉਹ ਸਰਕਾਰ ਵੱਲੋਂ ਜ਼ਰੂਰ ਪ੍ਰੋਵਾਈਡ ਕਰਵਾਇਆ ਜਾਵੇ। ਐਨ ਆਰ ਆਈ ਭੈਣ ਭਰਾ ਜੋ ਇਹ ਸਭ ਕੁਝ ਕਰਵਾਉਂਦੇ ਨੇ, ਤਾਂ ਉਹਨਾਂ ਨੂੰ ਵਾਰ-ਵਾਰ ਮੈਂ ਇਹੀ ਬੇਨਤੀ ਕਰਦੀ ਆ ਵੀ ਅਸੀਂ ਪੈਸਾ ਇਕੱਠਾ ਜ਼ਰੂਰ ਕਰ ਲੈਂਦੇ ਆ, ਅਸੀਂ ਵੇਖ ਲੈਂਦੇ ਆ ਵੀ ਕਬੱਡੀ ਟੂਰਨਾਮੈਂਟ ਕਰਾਇਆ ਜਾਵੇ, ਵੀ ਸਾਡੇ ਵੱਲੋਂ ਆਹ ਚੀਜ਼ਾਂ ਦਿੱਤੀਆਂ ਜਾਣਗੀਆਂ, ਪਰ ਥੱਲੇ ਤੋਂ ਜਿਹੜੇ ਖਿਡਾਰੀ ਚੱਕ ਕੇ ਉੱਪਰ ਲੈ ਕੇ ਆਉਣੇ ਨੇ, ਜੋ ਇੱਥੇ ਇੰਨਾ ਇਕੱਠ ਹੈ, ਉਹਨਾਂ ਦੇ ਲਈ ਵੀ ਮਦਦ ਹੈ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਸੋ ਬਹੁਤ ਵਧੀਆ ਲੱਗਿਆ ਸਾਰਿਆਂ ਦੇ ਨਾਲ ਗੱਲਬਾਤ ਕਰਕੇ। ਇਹ ਕੋਈ ਚੁਗਲੀਆਂ ਨਹੀਂ ਹੈ, ਇਹ ਕੋਈ ਕਿਸੇ ਦੀ ਸ਼ਾਖ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਹੈ, ਇਹ ਜਸਟ ਇੱਕ ਉਹ ਗੱਲ ਹੈ ਕਿ ਇਹਨਾਂ ਤੋਂ ਜ਼ਰੂਰ ਜਾਣਨਾ ਚਾਹੀਦਾ ਹੈ, ਇਹਨਾਂ ਨੂੰ ਜ਼ਰੂਰ ਵੇਖਣਾ ਚਾਹੀਦਾ ਹੈ ਵੀ ਸਮੇਂ ਦੀ ਮੰਗ ਕੀ ਹੈ। ਸਮੇਂ ਦੀਆਂ ਮੰਗਾਂ ਬਹੁਤ ਨੇ, ਭਾਵੇਂ ਕਿ ਇਹ ਕੈਮਰੇ ਅੱਗੇ ਬੋਲ ਨਹੀਂ ਰਹੇ, ਪਰ ਇਹਨਾਂ ਨੂੰ ਜ਼ਰੂਰ ਉਹ ਚੀਜ਼ਾਂ ਚਾਹੀਦੀਆਂ ਨੇ। ਗਰਮੀ, ਆਪਾਂ ਇੱਥੇ ਖੜੇ ਆ, ਮੈਂ ਤੇ ਮੇਰਾ ਮੇਰੀ ਕੈਮਰਾ ਟੀਮ ਮੇਰੇ ਨਾਲ ਅਵਨਾ ਜਿਹਨੇ ਅਸ਼ਵਨੀ ਜੀ ਖੜੇ ਹੋਏ ਆ, ਸਾਡੇ ਤੋਂ ਖੜਿਆ ਨਹੀਂ ਜਾ ਰਿਹਾ, ਇੰਨੀ ਗਰਮੀ ਹੈ ਇੱਥੇ। ਤਾਂ ਇਸ ਦੇ ਚੱਲਦਿਆਂ ਹਾਲੇ ਤਾਂ ਗਰਮੀ ਹੋਰ ਵਧਣੀ ਹੈ ਤੇ ਥਾਂ ਥਾਂ ਤੇ ਟੂਰਨਾਮੈਂਟ ਲੱਗਣਗੇ, ਟੂਰਨਾਮੈਂਟ ਹੋਣਗੇ, ਖਿਡਾਰੀ ਉੱਥੇ ਪਹੁੰਚਣਗੇ, ਕਿਉਂਕਿ ਇਹ ਵਿਚਾਰੇ ਸਾਰੇ ਕਿਤੇ ਪਹੁੰਚਦੇ ਨੇ ਵੀ ਅਸੀਂ ਖੇਡਣਾ ਹੈ, ਅਸੀਂ ਆਪਣਾ ਜਜ਼ਬਾ ਦਿਖਾਉਣਾ ਹੈ, ਪਰ ਇਹਨਾਂ ਦੇ ਲਈ ਸਹੂਲਤਾਵਾਂ ਹੋਣੀਆਂ ਬੇਹੱਦ ਜ਼ਰੂਰੀ ਨੇ। ਸੋ ਕਿਰਪਾ ਕਰਕੇ ਮੈਂ ਅਗਲੇ ਟੂਰਨਾਮੈਂਟ 'ਤੇ ਜਾਵਾਂਗੀ, ਜਿੱਥੇ ਵੀ ਕਵਰੇਜ ਕਰਨ ਦੇ ਲਈ ਪਹੁੰਚਾਂਗੀ, ਤਾਂ ਉੱਥੇ ਮੈਂ ਚਾਹਾਂਗੀ ਕਿ ਜਿੱਥੇ ਜਿੱਥੇ ਮੇਰੀ ਆਵਾਜ਼ ਪਹੁੰਚ ਰਹੀ ਹੈ, ਸਾਰੇ ਪ੍ਰਬੰਧਕਾਂ ਨੂੰ ਬੇਨਤੀ ਹੈ ਪਿਆਰ ਦੇ ਨਾਲ ਕਿ ਪਲੀਜ਼ ਤੁਸੀਂ ਇਹਨਾਂ ਦੇ ਰਹਿਣ ਦਾ ਇੰਤਜ਼ਾਮ ਜ਼ਰੂਰ ਕਰਿਆ ਕਰੋ।